ਗੋਰਤੋ ਨਾ ਸਾਰਾ ਗਾਂਦ ਜਿਹੜਾ ਇੱਥੇ ਸੁੱਟਣ ਆਉਂਦੇ ਆ ਚਾਂਪਾਂ ਵਾਲੇ ਇੱਥੇ ਸੁੱਟਣ ਆਉਂਦੇ ਗਾਂ ਦਾ ਤੜਕੇ 5 ਵੇ ਰੇੜੀਆਂ ਭਰੀਆਂ ਆਉਂਦੀਆਂ ਇੱਥੇ ਸਰਕਾਰ ਨਗਰ ਨਿਗਮ ਮੁਰਦਾਬਾਦ ਨਗਰ ਨਿਗਮ ਮੁਰਦਾਬਾਦ ਲਾਹੁਰਾ ਮੁਰਦਾਬਾਦ ਨਗਰ ਨਿਗਮ ਮੁਰਦਾਬਾਦ ਪ੍ਰਸ਼ਾਸਨ ਕੁਝ ਨਹੀਂ ਕਰਦਾ ਆ ਦੇਖੋ ਕੀ ਸੜਕ ਸਾਰੀ ਮੱਲੀ ਕੂੜੇ ਨਾਲ ਤੇ ਜੇ ਨਹੀਂ ਇਹਨਾਂ ਚਕਾਉਣਾ ਵੀ ਸੜਕ ਦੇ ਵਿੱਚ ਕਰ ਦੋ ਕੂੜਾ ਆ ਵੀ ਤੜਾ ਬੇਸ਼ੱਕ ਮੈਂ ਨਾ ਸੋਨੂੰ ਆਈ ਮੇਰਾ ਸਾਹਮਣੇ ਘਰ ਆ ਗੜੀ ਜਗਾ ਪੈਂਦੀ ਹੈ ਇਹ ਰਾਮਪੁਰ ਰੋਡ ਮਾਲਾ ਪਿੰਡ ਆ ਪੀ ਐਨ ਬੀ ਬੈਂਕ ਦੇ ਸਾਹਮਣੇ ਇਹਦੇ ਪਾਜੀ ਕਾਲਾਲੇ ਮੋੜ ਤੋਂ ਨਾ ਸਾਰਾ ਗਾਂਦ ਜਿਹੜਾ ਇੱਥੇ ਸੁੱਟਣ ਆਉਂਦੇ ਆ ਚਾਂਪਾਂ ਵਾਲੇ ਇੱਥੇ ਸੁੱਟਣ ਆਉਂਦੇ ਗਾਂ ਦਾ ਤੜਕੇ 5 ਵੇ ਰੇੜੀਆਂ ਭਰੀਆਂ ਆਉਂਦੀਆਂ ਤੇ ਇੱਕ ਦੋ ਰੀ ਨੂੰ ਮੈਂ ਗਿਆ ਮੈਂ ਤੁਹਾਡੇ ਇਲਾਕਾ ਨਹੀਂ ਹੈਗਾ ਨਾ ਇੱਥੇ ਕੂੜੇ ਕੂੜਾਦਾਨ ਬਣਿਆ ਵੀ ਜਾਂ ਤੁਸੀਂ ਕੂੜਾ ਸੁੱਟਦੇ ਜੇ ਆਂਦੇ ਪਾਜੀ ਅੱਜ ਸੁੱਟਦੇ ਗਾਂ ਤੇ ਸੁੱਟਣ ਆਉਂਦੇ ਹੁਣ ਰੋਜ਼ ਆਜੇ ਚਾਉਂਦੇ ਆ ਅਗਲੇ ਦਿਨ ਫੇਰ ਇਦਾ ਢੇਰ ਲੱ ਪ੍ਰਸ਼ਾਸਨ ਕੁਝ ਨਹੀਂ ਕਰਦਾ ਆ ਦੇਖੋ ਕੀ ਸੜਕ ਸਾਰੀ ਮੱਲੀ ਕੁੜੇ ਨਾਲ ਤੇ ਜੇ ਨਹੀਂ ਇਹਨਾਂ ਚਕਾਉਣਾ ਵੀ ਸੜਕ ਦੇ ਵਿੱਚ ਕਰ ਦੋ ਕੂੜਾ ਸੜਕੇ ਇੱਕ ਸਾਈਡ ਬੰਦ ਕਰ ਦੋ ਫਿਰ ਸਾਰਾ ਕੂੜਾ-ਕੂੜਾ ਕਰਾ ਦਿੰਦੇ ਇੱਥੇ ਇਹ ਨਾ ਕੋਈ ਸੁਣਵਾਈ ਹੋਉਂਦੀ ਆ ਇਹਨਾਂ ਦੇ ਇੰਸਪੈਕਟਰ ਨੂੰ ਫੋਨ ਕੀਤਾ ਉਹ ਵੀ ਤਾਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੰਦਾ ਉਹਨੇ ਜੇ ਤੇ ਇਹਨਾਂ ਨੇ ਕੂੜਾ ਨਾ ਚੁੱਕਣਾ ਮਿਲ ਗਿਆ ਢਾਇਆ ਇਹਨਾਂ ਨੂੰ ਤਾਂ ਨਹੀਂ ਦਫੇ ਰੋਡ ਬੰਦ ਕਰਾਂਗੇ ਅਸੀਂ ਕਿ ਜਿੰਨੇ ਜਿਹੜੇ ਕਮਿਸ਼ਨਰ ਇੱਥੇ ਆਉਣੇ ਚ ਨਹੀਂ ਵੀ ਰੋਡ ਨਹੀਂ ਖੋਲਣਾ ਸੀ ਇਹਨਾਂ ਨੇ ਜਿਹੜਾ ਇਤਿਹਾਸਿਕ ਮੰਦਿਰ ਨੂੰ ਜਾਂਦਾ ਰੋਡ ਤੇ ਵੀਆਈਪੀ ਵੀ ਆਉਂਦੇ ਸੁਧਾਰਦ ਵੀ ਆਉਂਦੇ ਕਿੰਨਾ ਅਸਰ ਪੈਂਦਾ ਮਾੜਾ ਨਾਲ ਤੇ ਅਸਰ ਤੇ ਭਾਜੀ ਪਹਿਣਾ ਜਿਹੜਾ ਰੋਡ ਤੁਸੀਂ ਮਾੜਾ ਕੈਮਰਾ ਨੂੰ ਕਰਕੇ ਵੇਖੋ ਜੀ ਅੱਧਾ ਰੋਡ ਦੇ ਨਾਲ ਬਲੌਕ ਕਰਤਾ ਕੂੜੇ ਨੇ ਹੀ ਤੇ ਜਿਹੜਾ ਕੋ ਨੰਗਦਾ ਜਿੱਦਣ ਕਹਿੰਦੇ ਉਹਨਾਂ ਦਾ ਉਹਨਾਂ ਦਾਵਾ ਤਾਂ ਉਹ ਸਫਾਈਆਂ ਲੱਗਿੰਦੇ ਝਾੜੂ ਦੇ ਹੁੰਦੇ ਫੇਰ ਨਾ ਮਸ਼ੀਨਾਂ ਲੈ ਆਉਂਦੇ ਆ ਤੇ ਅੱਗੋ ਪਿਛੋ ਆਹ ਆਲਾ ਹੁੰਦਾ ਜੇ ਇਹ ਰੋਡ ਦਾ ਇਹ ਰਾਮਤੀਥ ਰੋਡ ਨੂੰ ਮੰਦਿਰ ਜਾਂਦਾ ਜੀ ਐਡਾ ਇਤਿਹਾ ਤੇ ਜਿੱਦਣ ਕਹਿੰਨੇ ਉਹਨਾਂ ਦਾ ਕੋਈ ਵੀਆਈਪੀ ਨੇ ਉਹਤਨਾ ਐ ਸਫਾਈ ਕਰ ਦਿੰਦੇ ਜਿੱਦਾਂ ਇੱਥੇ ਕੋਈ ਗੰਦ ਹੀ ਨਹੀਂ ਪਿਆ ਹੁੰਦਾ। ਹੋਰ ਕੀ ਮੰਗ ਕਰਦੇ ਬਜਾਦ। ਇਹ ਭਾਜੀ ਕੂੜਾ ਇੱਥੋਂ ਚੁਕਾਇਆ ਜਾਵੇ ਤੇ ਜਿਹੜੇ ਉਹ ਕਲਾਂ ਮੋੜ ਤੋਂ ਰੋਡ ਤੋਂ ਸੁੱਟਣਾ ਹੁੰਦਾ ਇਹ ਤੇ ਕੂੜਾ। ਉਹਨਾਂ ਨੂੰ ਉਹਨਾਂ ਨੂੰ ਢੱਕਿਆ ਜਾਵੇ ਇੱਥੋਂ ਵੀ ਇਹ ਕੂੜਾ ਨਾ ਸੈਂਸਪੈਕਟਰ ਨਾਲ ਗੱਲ ਹੋਈ ਐ ਸੈਂਸਪੈਕਟਰ ਤਾਂ ਮੈਂ ਇੱਥੇ ਆਉਂਦਾ ਆ। ਆਉਂਦੇ ਆ ਤੇ ਫਿਰ ਪੁੱਛਨੇ ਵੀ ਕੀ ਗੱਲ ਆਂਦੇ ਸਾਨੂੰ। ਹਾਂਜੀ ਕੀ ਨਾਮ ਜੀ ਤੁਹਾਡਾ? ਮੇਰਾ ਨਾਮ ਪ੍ਰਦੀਪ ਕੁਮਾਰ ਆ ਰਿਹਾ ਜੀ। ਤੇ ਕਿਹੜੀ ਗਲੀ ਚ ਰਹਿੰਦੇ? ਮੈਂ ਮੋਚੇ ਵਾਲੀ ਗਲੀ ਚ ਰਹਿਣ ਵਾਲਾ ਆ ਇਹ ਸੜਕ ਵਾਲਮਿਕ ਮੰਦਰ ਦੀ ਹੈਗੀ ਜੇ ਰਾਮਤਰਥ ਰੋਡ ਹੈ ਗਾਰੇ ਮਸ਼ਹੂਰ ਠੀਕ ਹੈ ਤੇ ਇਹਨਾਂ ਨੇ ਬਣਾਇਆ ਕੂੜੇ ਦਾ ਡੰਪ ਇੱਥੇ ਠੀਕ ਹੈ ਕਿਉਂਕਿ ਇਹ ਮਹੱਲੇ ਦਾ ਕੂੜਾ ਨਹੀਂ ਹੈ ਇਹ ਬਾਹਰੋਂ ਆਣ ਕੇ ਕੂੜਾ ਸੁੱਟਦੇ ਇੱਥੇ ਆ ਹੁਣੇ ਇੱਕ ਦੀ ਰੇੜੀ ਲਵਾਈ ਜੇ ਅਸੀਂ ਉਹ ਇੱਥੇ ਪਤਾ ਨਹੀਂ 5 ਇੱਕ 6 ਰੇੜੀਆਂ ਸੁੱਟ ਗਿਆ ਇੱਥੇ ਕੂੜੇ ਦੀਆਂ ਠੀਕ ਹੈ ਤੇ ਭਾਜੀ ਅਸੀਂ ਤੇ ਇਹੋ ਮੰਗ ਕਰਦੇ ਆਂ ਵੀ ਆ ਕੂੜਾ ਚਕਾਇਆ ਜਾਵੇ ਤੇ ਇੱਥੇ ਸਰਕਾਰੀ ਕੋਈ ਗੱਡੀਆਂ ਗੁੱਡੀਆਂ ਲਿਆ ਕੇ ਖਿਲਾਰੇ ਠੀਕ ਹੈ ਤਾਂ ਕਿ ਕੂੜਾ ਉਹਦੇ ਵਿੱਚ ਸੁੱਟਿਆ ਅਸੀਂ ਤੇ ਕਿੰਨਾ ਕੋਈ ਬਿਮਾਰੀ ਵੀ ਲਾ ਹੈ ਬਿਮਾਰੀਆਂ ਭਾਜੀ ਇੱਥੇ ਲਾਗੋ ਦੀ ਲੰਗਿਆ ਨਹੀਂ ਜਾਂਦਾ ਜੇ ਜਦੋਂ ਬਾਰਿਸ਼ ਆ ਜਾਂਦੀ ਨਾ ਤੇ ਇੱਥੇ ਬੁਰਾ ਹਾਲ ਹੋ ਜਾਂਦਾ ਜੇ ਲੱਗੇ ਚ ਅਗੇ ਜਦੋਂ ਹਨੇਰੀ ਨੂਰੀ ਆ ਜੇ ਇਹ ਕੂੜਾ ਸਾਰਾ ਦੁਕਾਨਾਂ ਦੇ ਵਿੱਚ ਵੜਿਆ ਹੁੰਦਾ ਜੇ ਹਾਂਜੀ ਹਾਂਜੀ ਤੇ ਆਪਾਂ ਇਹੀ ਮੰਗ ਕਰਦੇ ਆ ਵੀ ਭਾਜੀ ਇਹ ਛੇਤੀ ਤੋਂ ਛੇਤੀ ਕੂੜਾ ਚਕਾਇਆ ਜਾਵੇ ਤੇ ਇੱਥੇ ਸਾਫ ਸਪਾਈ ਰੱਖੀ ਜਾਵੇ ਤਾਂ ਕਿ ਇਹ ਇਹ ਭਾਜੀ ਤੁਹਾਨੂੰ ਤੁਹਾਨੂੰ ਕਿਥੋਂ ਕਿਥੋਂ ਦਸੀਏ ਕਾਲਿਆਰਾ ਮੋੜ ਹੋ ਗਿਆ ਆ ਇਧਰੋ ਸ਼ਹਿਰ ਲੋ ਹੋ ਗਏ ਰੇੜੀਆਂ ਲਿਆ ਲਿਆ ਇੱਥੇ ਭਰ ਭਰ ਸੁੱਟਦੇ ਜਿੱਦਾਂ ਇੱਥੇ ਭਗਤਾਲਾ ਡੰਪ ਹੁੰਦਾ ਤੇ ਭਾਜੀ ਅਸੀਂ ਇਹੋ ਮੰਗ ਕਰਦੇ ਆ ਵੀ ਛੇਤੀ ਛੇਤੀ ਕੂੜਾ ਚਕਾਇਆ ਜਾਵੇ ਤੇ ਇੱਥੇ ਤਾਂ ਕੀ ਲਾਗੋ ਚਾਗੋ ਜੋ ਕੋਈ ਨੰਗਦਾ ਆ ਤੇ ਬਿਮਾਰੀਆਂ ਬੂ ਮੂਰੀਆਂ ਹਟਣ ਭਾਜੀ ਸਰਦਾਲੂਆਂ ਦੇ ਕਿੰਨਾ ਮਾੜਾ ਅਸਰ ਪੈਂਦਾ ਤੇ ਪਰ ਲੋਕ ਹੁੰਦੇ ਨੇ ਭਾਜੀ ਇਹ ਸਰਦਾਲੂਆਂ ਦੇ ਮਾੜਾ ਅਸਰ ਪੈਣਾ ਹੀ ਪੈਣਾ ਜਦੋਂ ਲਾਗੋ ਦੀ ਨੰਗਣਾ ਤੇ ਇੱਥੇ ਖੁਸ਼ਬੋਦੀ ਤਾਂ ਬਦਬੋੜ ਦੀ ਆ ਭਾਜੀ ਅਸੀਂ ਤੇ ਇੱਥੇ ਫਿਰ ਸੜਕ ਬੰਦ ਕਰਾਂਗੇ ਕਿਉਂਕਿ ਇੱਥੇ ਤਾਂ ਬਿਮਾਰੀਆਂ ਦਾ ਘਰ ਬਣਿਆ ਪਿਆ ਸਾਡਾ ਤੇ ਇੱਥੇ ਹੈ ਨਿਆਣੇ ਲਾਗੋ ਦੀ ਲੰਗਦੇ ਆਈ ਨਿਕੇ ਨਿਕੇ ਨਿਆਣਾ ਬਿਮਾਰੀਆਂ ਲੱਗਣੀਆਂ ਇੱਥੇ ਅਗਰ ਉਹ ਕਿਹੜੇ ਸੁਖਾਦੇ ਉਹਨਾਂ ਨੂੰ ਕੀ ਕਹਿਣਾ ਜਾਓਗੇ ਭਾਜੀ ਅਸੀਂ ਤੇ ਉਹਨਾਂ ਨੂੰ ਇਹੋ ਕਵਾਂਗੇ ਵੀ ਇੱਥੇ ਨਾ ਸੁਟੋ ਤੇ ਆਪੋ ਆਪਣੇ ਏਰੀਏ 'ਚ ਸੁਟੋ ਜਾਂ ਤੇ ਕਿਸੇ ਪਰ ਇੱਥੇ ਤੇ ਕੋਈ ਸੁਣਦਾ ਵੀ ਨਹੀਂ ਨਾ ਕੋਈ ਸਰਕਾਰੀ ਮੁਲਾਜ਼ਮ ਵੀ ਇਹਨੂੰ ਸੁਣਦਾ ਹੈਗਾ ਨਾ ਤੇ ਅਸੀਂ ਤੇ ਕੋਈ ਆਇਆ ਤੇ ਅਸੀਂ ਤੇ ਬੰਨ ਲੈਣਾ ਇੱਥੇ ਫੜ ਕੇ ਤੇ ਅਸੀਂ ਧਰਨਾ ਲਾਉਣਾ ਵੱਖਰਾ ਇੱਥੇ ਹਾਂਜੀ ਤੇ ਜਿਹੜਾ ਵੀ ਕੋਈ ਇੱਥੇ ਫੜਿਆ ਗਿਆ ਤੇ ਅਸੀਂ ਤੇ ਅਸੀਂ ਤੇ ਕਾਰਵਾਈ ਆਪਣੀ ਕਰਾਂਗੇ ਫਿਰ ਉਹਦੇ ਨਾਲ ਹਾਂਜੀ ਕੀ ਨਾਮ ਤੁਹਾਡਾ ਮੇਰਾ ਨਾਮ ਮਲੂਕ ਸਿੰਘ ਹੈ ਜੀ ਕੋਤੂ ਦੇ ਰਹਿਣ ਵਾਲੇ ਜੀ ਮੇਲ ਪਿੰਡ ਮਾਲ ਹੈ ਜੀ ਇਹ ਜੀ ਕੂੜਾ ਜਾਣੇ ਗਿਆ ਲੱਗਦਾ ਤੇ ਇਹ ਜੀ ਕੂੜਾ ਜਾਂ ਤੇ ਹੋਵੇ ਨਾ ਜੀ ਮੱਲੇਦਾਰੀ ਦਾ ਫਿਰ ਤੇ ਅਸੀਂ ਮੰਨੀ ਹੈ ਕਿ ਚਲੋ ਮੱਲੇ ਵਾਲੇ ਸੁੱਟ ਕੇ ਜਾਂਦੇ ਆ ਸਾਡਾ ਪੰਚਾਇਤੀ ਏਰੀਆ ਵਾ ਤੇ ਜਿੰਨਾ ਕਾਰਪੋਰੇਸ਼ਨ ਦਾ ਕਾਲਿਆਂ ਵਾਲੇ ਮੋੜ ਤੋਂ ਜੁੰਨੀਆਂ ਕਲੋਨੀਆਂ ਲੋਕਲ ਪੈਂਦੀਆਂ ਨੇ ਇਧਰੋਂ ਅਦਰਸ਼ ਨਗਰ ਲਾਲੋ ਲਾਭ ਨਗਰ ਲਾਲੋ ਇੱਥੋਂ ਸਾਰਾ ਕੂੜਾ ਇੱਥੇ ਆਣ ਕੇ ਸਾਡੇ ਕੀ ਇਹ ਡੰਪ ਥੋੜੀ ਆ ਇੱਥੇ ਸੋਟਾਂ ਦਾ ਫਰਜ਼ ਨਹੀਂ ਬੰਦਾ ਕਾਲਿਆਂ ਵਾਲੇ ਮੋੜ ਤੇ ਜੋ ਚਾਂਪਾ ਵਾਲੇ ਆ ਜੋ ਰੇੜੀ 버ਗਰ ਵਾਲੇ ਜੋ ਵੀ ਆ ਸਾਰੇ ਇੱਥੇ ਆਣ ਕੇ ਕੂੜਾ ਸੁੱਟਦੇ ਆ ਜੇ ਕਿਸੇ ਨੂੰ ਕਹੀਏ ਮਜ਼ਦੂਰ ਨੂੰ ਉਹਨਾਂ ਦੀ ਚਲੋ ਰੋਟੀ ਆ ਪਰ ਇਹ ਥੋੜੀ ਨਹੀਂ ਕਿਸੇ ਦੇ ਏਰੀਆ ਚ ਆ ਕੇ ਸੀ ਗੰਦ ਪਾਈਏ ਬਾਕੀ ਘਰਾਂ ਦੇ ਸਾਡਾ ਲੋਕਲ ਕੋਈ ਕੂੜਾ ਇੰਨਾ ਹੋ ਨਹੀਂ ਸਕਦਾ ਜੀ ਡੰਪ ਨਹੀਂ ਪਰ ਸਕਦਾ ਇੱਥੇ ਦੇਖੋ ਕਿੱਡਾ ਕਿਡੇ ਕਿਡੇ ਵੱਡੇ ਤੇ ਬਾਕੀ ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆਂ ਇਨਸਪੈਕਟਰ ਸਾਹਿਬ ਨੂੰ ਡੇਢ ਘੰਟਾ ਹੋ ਗਿਆ ਕਾਰਪੋਰੇਸ਼ਨ ਨੂੰ ਫੋਨ ਕੀਤੇ ਨੂੰ ਹਲੇ ਤੱਕ ਇੱਥੇ ਹਾਜ਼ਰ ਨਹੀਂ ਕੋਈ ਵੀ ਹੋਇਆ ਅਸੀਂ ਤੇ ਇਹ ਮੰਗ ਕਰਦੇ ਜਦੋਂ ਬਾਰਿਸ਼ ਪੈ ਜਾਂਦੀ ਐ ਨਹੀਂ ਪਤਪੂ ਆਉਂਦੀ ਐ ਨੱਕ ਨਹੀਂ ਦਿੱਤਾ ਜਾਂਦਾ ਬਾਕੀ ਇਹ ਹੈ ਕਿ ਇਤਿਹਾਸਿਕ ਰੋਡ ਐ ਗ੍ਰਾਂਤੀਥਰੋਡ ਐ ਏਡਾ ਵੱਡਾ ਮਹਾਨ ਸਥਾਨ ਐ ਇੱਥੇ ਸੰਗਤਾਂ ਲੰਘਦੀਆਂ ਨੇ ਉਹਨਾਂ ਤੇ ਕੀ ਅਸਰ ਪਊਗਾ ਦੱਸੋ ਦੂਰੋਂ ਸਾਰੇ ਦੁਨੀਆ ਹਿੰਦੁਸਤਾਨ ਦੇ ਵਿੱਚੋਂ ਬਾਹਰਲੀ ਕੰਟਰੀਆਂ ਸੰਗਤ ਆਉਂਦੀ ਐ ਤੇ ਕੀ ਅਸਰ ਪਊਗਾ ਦੇਖੋ ਅਸੀਂ ਤੇ ਇਹੋ ਪ੍ਰਸ਼ਾਸਨ ਘਾੜੀ ਮੰਗ ਕਰਦੇ ਆ ਕਿ ਜਿਹੜਾ ਇਹਦਾ ਡੰਪ ਐ ਕੂੜੇ ਦਾ ਉੱਥੇ ਹੀ ਉਹਨੂੰ ਸੁੱਟਿਆ ਜਾਵੇ ਤੇ ਬਾਕੀ ਮਹੱਲੇਦਾਰੀ ਤੌਰ ਤੇ ਅਸੀਂ ਇਕੱਠੇ ਹੋ ਕੇ ਮੰਗ ਕਰਦੇ ਆ ਵੀ ਕੂੜਾ ਜਲਦੀ ਤੋਂ ਜਲਦੀ ਚੁਕਾਇਆ ਜਾਵੇ ਤੇ ਅਗਰ ਨਹੀਂ ਚੁਕਾਉਂਦੇ ਤੇ ਅਸੀਂ ਰੋਡ ਬੰਦ ਕਰਾਂਗੇ ਜੀ ਜਿਹੜੇ ਬਾਹਰੋਂ ਆ ਕੇ ਕੂੜਾ ਛੱਡਦੇ ਨੇ ਇਹ ਕਾਰਨ ਬਹੁਤ ਜੀ ਬਹੁਤ ਦੇਖੋ ਕਿ ਸਾਲਾਂਾਂ ਲੈਂਚ ਪ੍ਰੋਬਲਮ ਆਉਂਦੀ ਆ ਜਦੋਂ ਕੋਈ ਹਨੇਰੀ ਕਟਾ ਮਿੱਟੇ ਆਉਂਦਾ ਸਾਰਾ ਕੂੜਾ ਰੋੜ ਕੇ ਸਾਡੇ ਦੁਕਾਨਾਂ ਘਾੜੀ ਆ ਜਾਂਦਾ ਅਸੀਂ ਤੇ ਇਹੋ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਕਿ ਇਹਨੂੰ ਚੁਕਾਇਆ ਜਾਵੇ ਅਗਰ ਨਹੀਂ ਹਾਰਦੇ ਤੇ ਕੀ ਕਾਰਵਾਈ ਕੀਤੀ ਜਾਏਗੀ ਫਿਰ ਵੇਖੋ ਜੀ ਸਾਡੇ ਕੋਲ ਜੋ ਸਾਡੀ ਪਾਵਰ ਹੋ ਗਈ ਹੈ ਅਸੀਂ ਵਰਤਾਂਗੇ ਬਾਕੀ ਇਹ ਹੈ ਕਿ ਰੋਡ ਬੰਦ ਕਰਾਂਗੇ ਪਹਿਲੇ ਤੌਰ ਤੇ ਜਦੋਂ ਕੋਈ ਵੀਆਪੀ ਆਉਂਦਾ ਸੀਐਮ ਆਉਂਦਾ ਕੋਈ ਵੀ ਆਉਂਦਾ ਰਸਤਾ ਪੂਰਾ ਸਾਫ਼ ਕੀਤਾ ਜਾਂਦਾ ਅੱਗੋਂ ਪਿੱਛੋਂ ਕੋਈ ਸਾਰ ਨਹੀਂ ਚਲਿੰਦਾ